ਮੇਰਾ ਚੈਲੰਜ ਕਬੂਲ ਕਰੋ ਆ ਤਰਵਾਰ ਤੁਹਾਡੇ ਹੱਥ ਜੂਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨਹੀਂ ਮੇਰੇ ਫਰਾਣਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਹੁਣ ਤੋ ਕਿਹੜਾ ਕਿਹੜਾ ਸਿੰਘ ਬੋਲਦਾ ਸੋਹਣੂ ਕਿਹਚੋਂ ਕਿਹੜਾ ਸਿੰਘ ਬੋਲਦਾ ਵਾਹ ਵਾਹ ਕਰ ਰਿਹਾ ਸੀ ਕਿਤਾ 10 ਮਿੰਟ ਤੱਕ ਮੈਂ ਬੈਂਕੋਲਾ ਨੂੰ ਹੀ ਵਾਈ ਬੁਜੀਕ ਆਰਸਾ ਵਾਈ ਬੁਜੀਕ ਫਦੇ ਕਿਹੜਾ ਕਿਹੜੇ ਸਿੰਘ ਨੇ ਦਿੱਤੋ ਹਾਂਜੀ ਉਹ ਨਾ ਬਾਬਾ ਗੁਡਾ ਸਾਹਿਬ ਜੀ ਆ ਉਹ ਤਾਂ ਸੀ ਬੋਤਾ ਸਿੰਘ ਬਾਬਾ ਬੋਤਾ ਸਿੰਘ ਜੀ ਅਗਲੇ ਸਵਾਲ ਕੋਈ ਸਵਾਲ ਹੁਣ ਸਾਡੇ ਸਵਾਲਾਂ

ਸਾਡੀ ਗੋਮ ਦਾ ਬਿੜਾ ਕਰ ਕਰਨ ਗਿਆਏ ਦੇਖੋ ਮੇਰੀ ਸੁਣੋ ਗੱਲ ਇਹ ਗੱਲ ਆ ਰਹੀ ਚਲੋ ਮੇਰੇ ਸਵਾਲ ਦਾ ਜਵਾਬ ਦੇ ਨਹੀਂ ਤਾਂ ਮੈਂ ਸਿੱਧਾ ਮੈਂ ਕੱਟਣਾ ਜੀਦਾ ਤੂੰ ਸਹੀ ਨਹੀਂ ਕਰਦੇ ਹਾਂ ਕੱਟਾਂਗੇ ਗੁਰਦਵਾਰ ਦੇ ਸਾਡਾ ਪਾਪਾ ਜਦੋਂ ਮੱਤ ਜਾਂਦੀ ਜੀ ਬਰਸੇ ਪਰ ਕੀ ਰਹੇ ਹਾਂ ਬਾਬਾ ਜੀ ਕੀ ਗੱਲ ਆ ਜੀ ਤੁਸੀਂ ਛੱਡੋ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਇਹਨਾਂ ਮਨੋਂ ਤੁਹਾਨੂੰ ਕਹੇ ਰਿਹਾ ਹੋ ਜਾ ਨਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਕੋਈ ਦੱਸੋ ਬਾਬੇ ਵੀਰ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਂ ਭਾਈ ਬਕਰਜ ਸਿੰਘ ਦੱਸੋ ਮੈਨੂੰ ਸਰੋ ਆਪਣਾ ਸਿਰੋਗਾ ਕੋਈ ਸਿਰੋਗਾ ਕੋਈ ਹੱਦ ਹੋ ਗਿਆ ਫਿਰ ਮਾਲਾ ਕਿਆ ਚਲੋ ਮੈਂ ਤੁਹਾਨੂੰ ਪਹਿਲਾਂ ਲਾਤਾ ਵੀਰ ਬਗਲ ਸਹੀ ਏਰੀਆ ਅਸੀਂ ਤਾਂ ਤੁਸੀਂ ਦੇ ਦੁਮਾਰ ਸਹੀ ਕਰਨ ਆਏ ਆ ਸਾਡੀ ਜਦ ਵੀ ਦੁਮਾਰ ਸਹੀ ਕਰਨ ਆਲੀ ਆ भाई कोई बाबा ये जो संगत है ये करदी है समझ लिया भाई गुरु महाराज बस भाई गल ना पर कृपा स्थान ही ना आएगा ये भी पिक्चर तक बैठे ना आप ध्यान गुड़का गुरका साहब ऊपर